ਜ਼ਿਲ੍ਹਾ tarantarn ਦੇ ਵਿਧਾਨ ਸਭਾ ਹਲਕਾ patti ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਇਸ ਵਾਰਦਾਤ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਨਿਹੰਗ ਸਿੰਘਾਂ ਦੇ ਵੱਲੋਂ ਸ਼ਮੀ ਕੁਮਾਰ ਪੁਰੀ ਨਾਮ ਦੇ ਵਿਅਕਤੀ ਦੇ ਘਰ ਵਿੱਚ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਸ਼ਮੀ ਕੁਮਾਰ ਅਤੇ ਉਸਦੇ ਪੁੱਤਰ ਕਰਨ ਕੁਮਾਰ ਦੇ ਉੱਪਰ ਹਮਲਾ ਕੀਤਾ ਗਿਆ ਹੈ। ਇਸ ਹਮਲੇ ਦੇ ਵਿੱਚ ਸ਼ਮੀ ਕੁਮਾਰ ਦੀ ਮੌਤ ਹੋ ਗਈ ਹੈ ਤੇ ਉਸ ਦਾ ਪੁੱਤਰ ਕਰਨ ਕੁਮਾਰ ਬੁਰੀ ਤਰ੍ਹਾਂ ਜ਼ਖਮੀ ਹੋਇਆ ਹੈ। ਕਰਨ ਕੁਮਾਰ ਦਾ ਹੱਥ ਵੀ ਵੱਢ ਦਿੱਤਾ ਗਿਆ ਹੈ। ਨਿਹੰਗ ਸਿੰਘਾਂ ਦੇ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ, ਜਾਂਚ ਜਾਰੀ ਹੈ। ਕਰਨ ਕੁਮਾਰ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਜਾਰੀ ਹੈ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਹਮਲਾਵਰਾਂ ਦੀ ਭਾਲ ਸ਼ੁਰੂ ਕੀਤੀ ਗਈ ਹੈ।
ਕਰਿਆਨੇ ਦੀ ਦੁਕਾਨ ਹੈਗੀ patti,
ਲੰਮਾ
ਸ਼ਮੀ ਕਪੂਰ ਇਹਨਾਂ ਦਾ ਨਾਮ ਹੈ, ਜਿਨ੍ਹਾਂ ਦੀ ਕਰਿਆਨੇ ਦੀ ਦੁਕਾਨ ਹੈ।
ਥੱਲੇ ਕਰ ਲਾ ਮਾੜੀ।
ਉਹਨਾਂ ਦਾ ਕੋਈ ਗੂਗਲ ਪੇ ਦਾ ਕੋਈ ਲੈਣ ਦੇਣ ਦਾ ਕੋਈ ਮਸਲਾ ਹੋਇਆ ਸੀਗਾ। ਉਹ ਕਹਿੰਦੇ ਅੱਜ ਤੋਂ ਪਹਿਲੇ 2 ਸਾਲ 3 ਸਾਲ ਪਹਿਲੇ 2021 ਦਾ ਸੀਗਾ। ਉਹ ਕੋਈ ਨਿਹੰਗ ਸਿੰਘ ਆਉਂਦੇ ਸੀ ਵੀ ਪੈਸੇ ਸਾਡੇ ਅਕਾਊਂਟ 'ਚ ਪੈਣੇ ਸੀਗੇ, ਵੀ ਉਹ ਤੁਹਾਡੇ ਅਕਾਊਂਟ 'ਚ ਪੈ ਗਏ ਗਲਤੀ ਨਾਲ। ਇਹ ਕਹਿੰਦੇ ਵੀ ਅਸੀਂ ਉਹਨਾਂ ਦੇ ਡੇਰੇ 'ਤੇ ਜਾ ਕੇ ਦਿਖਾ ਵੀ ਆਏ ਸੀ ਵੀ ਤੁਸੀਂ ਪੈਸੇ ਜਿਹੜੇ ਆ ਅਸੀਂ ਪੇ ਕਰ ਚੁੱਕੇ ਹਾਂ, ਬਟ ਉਹਦੇ ਬਾਵਜੂਦ ਵੀ ਉਹ ਇਹਨਾਂ ਨੂੰ ਕਹਿੰਦੇ ਸੀ ਵੀ ਅਸੀਂ ਸਾਨੂੰ ਪੈਸੇ ਦਿਓ, ਪੇਮੈਂਟ ਕਰੋ ਸਾਡੀ ਪੈਸੇ ਦੀ ਰਹਿੰਦੀ ਹੈ।
ਜੀ।
ਤਾਂ ਅੱਜ ਜਿਹੜੇ ਉਹ ਇਹਨਾਂ ਦੇ ਘਰੇ ਆਉਂਦੇ ਆ, ਘਰੇ ਆ ਕੇ ਉਹ ਇੱਥੇ ਇਹਨਾਂ ਦੀ ਆਪਸ 'ਚ ਗੱਲਬਾਤ ਹੁੰਦੀ ਹੈ। ਘਰ ਦੇ ਅੰਦਰ ਵੀ ਪਹਿਲੇ ਸਕਫਲ ਹੁੰਦੀ ਹੈ ਇਹਨਾਂ ਦੇ ਬੰਦਿਆਂ ਦੇ ਵਿਚਾਰ, ਫਿਰ ਉਹ ਬਾਹਰ ਨਿਕਲ ਜਾਂਦੇ ਆ ਤੇ ਜਿਹੜੇ ਸ਼ਮੀ ਕਪੂਰ ਹੈ ਉਹਨਾਂ ਦੇ ਮਗਰ ਬਾਹਰ ਜਾਂਦੇ ਆ, ਤਾਂ ਉੱਥੇ ਫਿਰ ਤਲਖੀ ਹੋ ਜਾਂਦੀ ਹੈ।
ਜੀ।
ਤਲਖੀ ਦੇ ਵਿੱਚ ਹੀ ਉਹ ਜਿਹੜੀ ਆ ਕਿਰਪਾਨ ਮਾਰ ਦਿੰਦੇ, ਗੁੱਟ ਵੱਢ ਦਿੰਦੇ ਆ। ਇਹਨਾਂ ਦੇ ਬੇਟੇ ਦੇ ਵੀ ਕੋਈ ਸੱਟਾਂ ਲੱਗਦੀਆਂ। ਤਾਂ ਬਾਕੀ ਸਾਨੂੰ ਆਇਡੈਂਟੀਫਾਈ ਹੋ ਗਏ ਜੀ ਜਿਹੜੇ ਨਿਹੰਗ ਸਿੰਘ ਹੈਗੇ ਆ, ਤਾਂ ਉਹਨਾਂ ਦੇ ਅਸੀਂ ਜਲਦੀ ਉਹਨਾਂ ਨੂੰ ਲੱਭ ਕੇ ਤਾਂ ਅਰੈਸਟ ਕਰ, ਅਸੀਂ ਪੂਰੀਆਂ ਟੀਮਸ ਬਣਾ ਦਿੱਤੀਆਂ ਜੀ ਅਲੱਗ-ਅਲੱਗ, ਔਰ ਸਾਰੀ ਅਸੀਂ ਜਿੰਨੀ ਵੀ ਟੈਕਨੀਕਲ ਮਦਦ ਲੈ ਕੇ ਛੇਤੀ ਉਹਨਾਂ ਨੂੰ ਅਸੀਂ ਅਰੈਸਟ ਕਰ ਲਾਂਗੇ।
ਟੀਮਸ ਬਣਾ ਕੇ ਸਰ, ਡੈਥ ਇੱਕ ਜਣੇ ਦੀ ਹੋਈ?
ਡੈਥ ਇੱਕ ਜਣੇ ਦੀ ਹੋਈ ਹੈ ਜੀ, ਸ਼ਮੀ ਕਪੂਰ।
ਠੀਕ।
ਤੇ ਕਿੰਨੇ ਜਣੇ ਸਰ ਸੱਟਾਂ ਲੱਗੀਆਂ?
ਇਹ ਦੋ ਜਣਿਆਂ ਦੇ ਮਾਈਨਸ।